ਇਨਦਰ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੀ ਇਨੌਗੁਰੇਸ਼ਨ ਕਰਨ ਅਤੇ ਜਿਹੜਾ ਯੂਨੀਫਾਈਡ ਕਮਾਂਡ ਐਂਡ ਕੰਟਰੋਲ ਸੈਂਟਰ ਹੈਗਾ ਰੈਨੋਵੇਟਿਡ ਉਸ ਦੀ ਇਨੌਗੁਰੇਸ਼ਨ ਕਰਨ ਮੈਂ ਪਠਾਨਕੋਟ ਆਇਆ ਸੀਗਾ ਤੇ ਜਿਹੜਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਹੈਗਾ ਇਹ ਸਟੇਟ ਗਵਰਨਮੈਂਟ ਦੀ ਮੋਹਮ ਥੱਲੇ ਹਰ ਡਿਸਟ੍ਰਿਕਟ ਦੇ ਵਿੱਚ ਇੱਕ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਨੋਟੀਫਾਈ ਕੀਤਾ ਗਿਆ ਹੈਗਾ ਸਾਡੇ ਕੋਲ 25 ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨਸ ਹੁਣ ਨੋਟੀਫਾਈਡ ਹੈਗੇ ਪੰਜਾਬ ਦੇ ਵਿੱਚ ਤੇ ਸਾਡਾ ਖਾਸ ਫੋਕਸ ਹੈਗਾ ਜਿਹੜੀ 1930 ਹੈਲਪਲਾਈਨ ਦੇ ਥਰੂ ਜਿਹੜਾ ਲੋਕਾਂ ਦਾ ਪੈਸਾ ਡਿਫਰੌਂਡ ਹੁੰਦਾ ਉਹ ਵਾਪਸ ਕਰਾਇਆ ਜਾਵੇ ਤੇ ਉਸ ਤੇ ਪੰਜਾਬ ਜਿਹੜਾ ਹੈਗਾ ਪੂਰੇ ਇੰਡੀਆ ਦੇ ਵਿੱਚ ਨੰਬਰ 3 ਤੇ ਜਿਹੜਾ ਰੇਸ਼ੀਓ ਹੈਗਾ ਪੰਜਾਬ ਦਾ ਕਾਫੀ ਕਾਫੀ ਅੱਛੀ ਹਿਸਤੇ ਪਰਫਾਰਮੈਂਸ ਰਹੀ ਹੈਗੀ ਕਈ ਵੱਡੇ ਕੇਸਾਂ ਚ ਅਸੀਂ ਰਿਟਰਨ ਕੀਤਾ ਜਿਹੜਾ ਕਮਾਂਡ ਐਂਡ ਕੰਟਰੋਲ ਸੈਂਟਰ ਰੈਨੋਵੇਟਡ ਹੈਗਾ ਇਸ ਵਕਤ 344 ਜਿਹੜੇ ਕੈਮਰੇ ਹੈਗੇ ਉਹਨਾਂ ਦੀ ਫੀਡ ਇੱਥੇ ਜਿਹੜੀ ਕੰਟਰੋਲਡ ਆਂਦੀ ਹੈਗੀ ਤੇ ਉਸ ਦੇ ਮੁਤਾਬਿਕ ਹੀ ਜਿਹੜੀ ਸਾਡੀ ਡਿਪਲॉयਮੈਂਟ ਹੈਗੀ ਸਾਡੀ 41 ਗੱਡੀਆਂ ਦੇ ਵਿੱਚ ਜਿਹੜੀ ਜੀਪੀਐਸ ਤੋਂ ਜਿਹੜੀ ਲੱਗੀ ਹੈਗੀ ਉਹਨਾਂ ਨੂੰ ਅਸੀਂ ਕ੍ਰਾਈਮ ਡਾਟਾ ਦੇ ਮੂਤਬਕ ਜਿਹੜੇ ਕੋਈ ਵੀ ਸੀਨ ਆਫ ਕ੍ਰਾਈਮ ਦੇ ਇਨਪੁਟ ਆਉਂਦੀ ਹੈ ਸੋ ਆਪਣੀ ਡਿਪਾਰਟਮੈਂਟ ਆਪਣੀ ਫੋਰਸਸ ਉਸ ਤੇ ਰਚ ਸਕਦੇ ਹੈ ਇਜ਼ ਦੀ ਫਿਚਰ ਐਕਸਪੈਂਸ਼ਨ ਵੀ ਪਲਾਨਡ ਹੈ ਕਿ 344 ਤੋਂ ਲੈ ਜਾ ਕੇ 701 ਕੈਮਰਾ ਐਲਟੀਮੇਟਲੀ ਇਥੇ ਇੰਸਾਲਡ ਜਿਹੜੀ ਉਹਦੀ ਫੀਡ ਇਥੇ ਮੋਨਿਟਰ ਹੋਊਗੀ ਇਸ ਦੇ ਵਿੱਚ ਜਿਹੜੇ ਬਾਰਡਰ ਦੀ ਸੈਕੰਡ ਲਾਈਨ ਆਫ ਡਿਫੈਂਸ ਦੇ ਕੈਮਰੇ ਹੈਗੇ ਉਹਨਾਂ ਦੀ ਫੀਡ ਇਥੇ ਆ ਰਹੀ ਹੈ ਜਿਹੜੇ ਪਖਾਨਕੋਟ ਸ਼ਹਿਰ ਦੇ ਕੈਮਰੇ ਹੈਗੇ ਉਹਨਾਂ ਦੀ ਮੋਨਿਟਰਿੰਗ ਜਿਹੜੇ ਸਾਡੇ ਪੁਲਿਸ ਸਟੇਸ਼ਨਸ ਤੇ ਬਾਹਰ ਕੈਮਰੇ ਲੱਗੇ ਹੈਗੇ ਉਹ ਇੱਕ ਇੰਟੀਗ ਤੇ ਰੇਡੀਓ ਫ੍ਰੀਕੁਐਂਸੀ ਆਪਰੇਟਿਡ ਕੈਮਰਾਸ ਅਤੇ ਜਿਹੜੇ ਆ ਆਪਟਿਕ ਫਾਈਬਰ ਕੇਬਲ ਦੇ ਦੋਨੋ ਟਾਈਪ ਦੇ ਕੈਮਰੇਸ ਦੀ ਇੱਥੇ ਇੱਥੇ ਕੰਟਰੋਲ ਹੈ ਤੇ ਅੱਜ ਮੇਰਾ ਵੈਸੇ ਪਲਾਨ ਹੈਗਾ ਮੈਂ ਨਰੌਂਡ ਚੈਮਲ ਸਿੰਘ ਪੁਲਿਸ ਸਟੇਸ਼ਨ ਵੀ ਵਿਜ਼ਿਟ ਕਰਾਂਗਾ ਤੇ ਬੀਐਸਐਫ ਦੀ ਪੋਸਟ ਵੀ ਜਾਵਾਂਗਾ ਤੇ ਸਾਨੂੰ ਆ ਆਰਮੀ ਤੋਂ ਬੀਐਸਐਫ ਤੋਂ ਸਾਰੀ ਏਜੰਸੀਸ ਤੋਂ ਸਿਕਿਉਰਿਟੀ ਮੈਟਰਸ 'ਚ ਫੁੱਲ ਕੋਆਪਰੇਸ਼ਨ ਮਿਲ ਰਹੀ ਹੈਗੀ ਤੇ ਮੈਂ ਖਾਸ ਤੌਰ ਤੇ ਧੰਨਵਾਦ ਕਰਾਂਗਾ ਸੈਸ਼ਨ ਜੀ ਸਾਹਿਬ ਦਾ ਜਫਰੀ ਕਮਿਸ਼ਨਰ ਸਾਹਿਬ ਦਾ ਸਾਨੂੰ ਡੀਸੀ ਸਾਹਿਬ ਤੋਂ ਫਾਈਨੈਂਸ਼ੀਅਲ ਸਪੋਰਟ ਵੀ ਮਿਲ ਰਹੀ ਹੈ ਕਾਫੀ ਜਿਹੜੇ ਸੀਸੀਟੀਵੀ ਕੈਮਰੇਸ ਹੈਗੇ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਫੰਡ ਕਰਕੇ ਇੱਥੇ ਲਵਾ ਰਿਹਾ ਹੈਗਾ ਤੇ ਪਠਾਨਕੋਟ ਵੀ ਇੱਕ ਬਾਰਡਰ ਡਿਸਟ੍ਰਿਕਟ ਤੇ ਆਪਰੇਸ਼ਨਲ ਪ੍ਰੀਪੇਅਰਡਨੈਸ ਤੇ ਸਿਕਿਉਰਿਟੀ ਨੂੰ ਅਪ ਟੂ ਡੇ ਰੱਖਣ ਲਈ ਅਸੀਂ ਪੂਰੀ ਤਰ੍ਹਾਂ ਕਮਿਟਡ ਹਾਂ ਸਰ 46 ਜਨੇ ਤਾਂ ਜਿਹੜਾ ਡੋਸੀਅਰ ਚੱਲ ਰਿਹਾ ਹੈ ਜੈਂਗਸਟਰ ਰਿਪੋਰਟਿੰਗ ਦੀ ਅਚਿਆਲੀ ਦੇਖੋ ਜੀ ਗੈਂਗਸਟਰਸ ਤੇ ਤੇ ਅਸੀਂ ਓਵਰਆਲ ਜਿਹੜਾ ਜਿਹੜਾ ਸਾਡਾ ਫੋਕਸ ਹੈਗਾ ਕੀ ਪੰਜਾਬ ਨੂੰ ਟੋਟਲੀ ਜਿਹੜਾ ਹੈਗਾ ਆਰਗੇਨਾਈਜ਼ਡ ਕ੍ਰਾਈਮ ਤੋਂ ਮੁਕਤ ਕਰਾਇਆ ਜਾਵੇ ਸੋ ਅਸੀਂ ਇਸ ਦੇ ਵਿੱਚ ਜ਼ੀਰੋ ਟੋਲਰੈਂਸ ਜਿਹੜੀ ਸਟੇਟ ਗਵਰਨਮੈਂਟ ਦੀ ਪਾਲਿਸੀ ਹੈਗੀ ਤੇ ਸੀਐਮ ਸਾਹਿਬ ਨੇ ਬਹੁਤ ਕਲੀਅਰ ਡਾਇਰੈਕਸ਼ਨਸ ਇਸ ਤੇ ਦਿੱਤੇ ਹੈਗੇ ਸੋ ਉਸ ਦੇ ਵਿੱਚ ਇੱਕ ਇਸ ਦਾ ਪਾਰਟ ਹੈਗਾ ਕਿ ਜਿਹੜੇ ਗੈਂਗਸਟਰ ਪੰਜਾਬ ਦੀ ਜੇਲ੍ਹਾਂ ਤੋਂ ਦੂਜੀ ਸਟੇਟਾਂ ਦੀ ਜੇਲ੍ਹਾਂ ਦੇ ਵਿੱਚ ਸ਼ਿਫਟ ਹੋ ਗਏ ਹਨ ਉਹਨਾਂ ਨੂੰ ਉੱਥੇ ਲੈ ਕੇ ਆਇਆ ਜਾਵੇ ਤਾਂ ਕਿ ਜਿਹੜੇ ਕ੍ਰਾਈਮਸ ਉਹਨਾਂ ਨੇ ਉੱਥੇ ਕੀਤੇ ਹੈ ਉਸ ਦੀ ਉਹ ਜਵਾਬਦੇਹੀ ਦੇ ਸਕੇ 22 ਐਪ ਜਿਹੜੀ ਹੈਗੀ ਹੈ ਥੋੜਾ हाँ जी, जी, तो एडमिनिस्ट्रेटिव राइट्स जो तो मुलाजिम है वो कर सकते हैं तो बहुत ही कन्वीनिएंट और एक डेटाबेस हैगा जो आर्टिफिशल इंटेलीजेंस बेस्ड है सो इत जब वाहन ऐप इंटीग्रेटिड हैगी ਤੇ ਅਸੀਂ ਸਾਰੀ ਜਿਹੜੀ ਮਾਡਰਨ ਜਿਹੜੀ ਟੈਕਨੋਲੋਜੀ ਹੈਗੀ ਉਹ ਇੱਕ ਅੰਡਰ ਵਨ ਰੂਫ ਸੋ ਮੈਂ ਸਮਝਦਾ ਹਾਂ ਪਠਾਨਕੋਟ ਡਿਸਟ੍ਰਿਕਟ ਦਾ ਇਹਨਾਂ ਦੇ ਐਸਐਸਪੀ ਸਾਹਿਬ ਦਾ ਢੱਲੋ ਸਾਹਿਬ ਦਾ ਇੱਕ ਬਹੁਤ ਅੱਛਾ ਇਨੀਸ਼ੀਏਟਿਵ ਹੈ ਕਿ ਇਹ ਸਾਰੇ ਜਿਹੜੇ ਜਿਹੜੇ ਟੈਕਨੀਕਲ ਜਿਹੜੇ ਇਹਨਾਂ ਨੂੰ ਇੱਕ ਰੂਫ ਦੇ ਅੰਡਰ ਲਿਆ ਕੇ ਇੱਕ ਕਮਾਂਡ ਸੈਂਟਰ ਦੇ ਹੇਠ ਉਹਨਾਂ ਨੂੰ ਆਪਰੇਸ਼ਨਲਾਈਜ਼ ਕੀਤਾ ਹੈ। ਪਰ આજ ਤੱਕ ਇਸ ਫਾਈਨੈਂਸ਼ੀਅਲ ਯਰ ਕੇ ਅੰਦਰ ਇਤਨੇ ਫਾਈਨੈਂਸ਼ੀਅਲ ਸਾਈਬਰ ਕ੍ਰਾਈਮ ਰਜਿਸਟਰ ਕੀਏ ਗਏ ਔਰ ਉਹਨਾਂ ਵਿੱਚ ਕਿਤਨੇ ਪਰਸੈਂਟ सॉल्व हुए अभी नहीं थे मेरे को रेडीमेड फिगर्स नहीं है कि आई रिक्वेस्ट एसएसपी साहब महाराजगंज दसूच पठानकोट पर 15 एफआईआर अभी तक दर्ज है 1 करोड़ 24 लाख रुपया लोगों का जो है वो वापस दिलवाया गया है साइबर क्राइम ये अभी आज सॉल्व किया गया आपने बताया तो आप भी नहीं नहीं दे ऑल फंक्शनल देयर पुलिस स्टेशंस हैव बीन नोटिफाइड बाय द स्टेट गवर्नमेंट ਜਦੋਂ ਸਾਈਬਰ ਕ੍ਰਾਈਮ ਦੀ ਥਾਣੇ ਦੀ ਬਿਲਡਿੰਗ ਜਿਹੜੀ ਹੈ ਪ੍ਰਮਾਈਸਸ ਜਿਹੜੇ ਉਹ ਅੱਜ ਨੋਗਰੇਟ ਕੀਤਾ ਤੇ ਬਾਰਡਰ ਏਰੀਆ ਜਿਹੜਾ ਸੀ ਸੈਕੰਡ ਡਿਫੈਂਸ ਉਹ ਭਾਈ ਇੰਕਲ ਕੀਤਾ ਉਸ ਨੂੰ ਹੋਰ ਸਟਰੰਗਥ ਕੀਤਾ ਜਾ ਰਿਹਾ ਹੈ ਹਾਂਜੀ ਇਹ ਅਸੀਂ ਇਨ ਕੋਆਰਡੀਨੇਸ਼ਨ ਵਿਦ ਬੀਐਸਐਫ ਜਦੋਂ ਫਰਸਟ ਲਾਈਨ ਆਫ ਡਿਫੈਂਸ ਬੀਐਸਐਫ ਹੈਗੀ ਉਸ ਦੇ ਪਿੱਛੇ 5 ਕਿਲੋਮੀਟਰ 7 ਕਿਲੋਮੀਟਰ ਤੇ ਇੱਕ ਤੇ ਪੰਜਾਬ ਪੁਲਿਸ ਨੇ ਅਸੀਂ ਕਨਵੀਨੀਅੰਟ ਸਪਾਟਸ ਜਿੱਥੇ ਬੜੇ ਸਟ੍ਰੈਟੈਜੀਕ ਸਪਾਟਸ ਹੈ ਉੱਥੇ ਅਸੀਂ ਨਾਕੇ ਲਾਏ ਹੈਗੇ ਤੇ ਸਾਡੀ ਡਿਪਲੋਇਮੈਂਟ ਹੁੰਦੀ ਹੈ ਤੇ ਉਹ ਇਹਨ ਲొਕੇਸ਼ਨਸ ਨੂੰ ਸਟਰੈਂਥਨ ਕਰਨ ਲਈ ਸਟੇਟ ਗਵਰਨਮੈਂਟ ਨੇ 20 ਕਰੋੜ ਜਿਹੜੇ ਹੈਗੇ ਸੈਂਕਸ਼ਨ ਕੀਤੇ ਸੀਗੇ ਕਿ ਇੱਥੇ ਜਿਹੜੇ ਪ੍ਰੋਪਰ ਮੋਰਚੇ ਬਣ ਸਕਣ ਇਹਨ ਬਾਰਡਰ ਪੁਲਿਸ ਸਟੇਸ਼ਨਸ ਦੀ ਮੋਬਿਲਟੀ ਵਾਸਤੇ ਵੀ ਫੰਡਸ ਦਿੱਤੇ ਗਏ ਹਨ ਤੇ ਇੱਕ ਸਟੇਟ ਗਵਰਨਮੈਂਟ ਦਾ ਪ੍ਰੋਜੈਕਟ ਜਿਹੜਾ ਸੀਸੀਟੀਵੀ ਇੰਸਟਾਲੇਸ਼ਨ ਹੈਗਾ ਔਨ ਸੈਕੰਡ ਲਾਈਨ ਆਫ ਡਿਫੈਂਸ ਰਾਈਟ ਫਰੋਂ ਪਠਾਨਕੋਟ ਟਿਲ ਫਾਜ਼ਿਲਕਾ ਇਹ 703 ਪੁਆਇੰਟਾਂ ਤੇ 2300 ਜਿਹੜੇ ਸੀਸੀਟੀਵੀ ਕੈਮਰੇ ਲੱਗਣਗੇ ਤੇ تقریبا ਨੇ 45 ਕਰੋੜ ਦੀ ਕੋਸਟ ਤੋਂ ਇਹ ਪ੍ਰੋਜੈਕਟ ਸੈਂਕਸ਼ਨ ਹੋ ਚੁਕੀ ਹੈ ਸਰ ਡਿਜੀਟਲ ਅਰੈਸਟ ਦੇ ਕਿੰਨੇ ਕੇਸ ਪੂਰੇ ਪੰਜਾਬ 'ਚ ਹੋਏ ਨੇ ਉਹਨਾਂ 'ਚ ਕਿੰਨੇ ਪ੍ਰਾਤੀ ਜਿਹੜੇ ਅਨੇਕ ਕ ਪੁਲਿਸ ਦੇ ਕਬੂ ਆਏ ਨੇ ਡਿਜੀਟਲ ਅਰੈਸਟ ਤੇ ਵੀ ਸਾਡੀ ਜ਼ੀਰੋ ਟੋਲਰੈਂਸ ਹੈ ਤੇ ਰਦਰ ਮੈਂ ਇਹ ਵੀ ਕਹਾਂਗਾ ਅਸੀਂ ਜਿੱਥੇ ਸਾਡੇ ਨੋਟਿਸ ਜਾਂਦਾ ਅਸੀਂ ਸਖਤ ਕਾਰਵਾਈ ਕਰਦੇ ਹਾਂ ਤੇ ਮੈਂ ਤੁਹਾਡੇ ਰਾਹੀ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਇਸ ਤਰ੍ਹਾਂ ਦੇ ਝਾਸਿਆਂ 'ਚ ਨਾ ਆਓ ਮਤਲਬ ਇੱਕ ਅਵੇਅਰਨੈਸ ਵਧਾਨ ਦੀ ਵੀ ਲੋੜ ਹੈਗੀ ਕਿਉਂਕਿ

ਜਵੇਂ ਸਾਡਾ ਬਾਰਡਰ ਡਿਸਟ੍ਰਿਕਟ ਹੈ ਸੋ ਐਸ ਸੱਚ ਜਿਹੜੀ ਸਿਕਿਉਰਟੀ ਹੈਗੀ ਉਹ ਸਾਰੇ ਜਿਹੜੇ ਸੈਂਸਿਟਿਵ ਇਨਸਟਾਲੇਸ਼ਨਸ ਦੀ ਸਿਕਿਉਰਟੀ ਸਟ੍ਰੈਂਥਨ ਹੋਣੀ ਇਟ ਇਜ਼ ਅ ਇਟ ਇਜ਼ ਅ ਆਨਗoing ਰੂਟੀਨ ਮੈਟਰ ਸੋ ਵਿਚ ਵਿਲ ਮਤਲਬ ਵੀ ਵਿਲ ਬੀ ਵੈਰੀ ਕੇਅਰਫੁਲ ਐਂਡ ਅਸੀਂ ਸਿਕਿਉਰਟੀ ਦਾ ਕੋਈ ਚਾਂਸ ਨਹੀਂ ਰਹਾ ਮੈਂ ਤੇ ਆ ਕੇ ਅੰਦਰ ਦੇਖੋ ਜੀ ਕਿ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਵੀ ਇਸ ਤਰ੍ਹਾਂ ਦੇ ਜਿਹੜੇ ਬੁਝਦਲ ਬਾਹਰ ਬੈਠੇ ਹੈਗੇ ਵੀ ਇਹਨਾਂ ਦੇ ਚਾਸਿਆਂ ਚ ਨਾਓ ਕਿਉਂਕਿ ਇਹ ਤੁਹਾਨੂੰ ਦੱਸਦੇ ਵੀ ਨਹੀਂ ਹੈਗੇ ਥੋੜੇ ਜਿਹਾ ਪੈਸਿਆਂ ਲਈ ਤੁਹਾਡੇ ਤੋਂ ਕ੍ਰਾਈਮ ਕਰਾਉਂਦੇ ਐ ਤੇ ਤੇ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਐਜੂਕੇਸ਼ਨ ਵੱਲ employment ਵੱਲ ਤੁਸੀਂ ਪੋਜ਼ਿਟਿਵ ਕਮਾ ਵੱਲ ਤੁਸੀਂ ਧਿਆਨ ਦਿਓ ਤੇ ਜਿਹੜੇ ਬਾਹਰ ਬੈਠੇ ਹੈਗੇ ਕਿਉਂਕਿ ਦੇਖੋ ਹੁਣ ਸਾਡਾ ਨਿਰੰਤਰ ਰੁਕਣਾ ਲੋਕਾਂ ਨੂੰ ਅਪੀਲ ਕਰਾਂਗਾ ਕੀ এডਿਕੇਸ਼ਨ ਵਾਲ ਐਮਪਲॉयਮੈਂਟ ਵਾਲ ਤੁਸੀਂ ਪੋਜੀਟਿਵ ਕੰਮਾਂ ਵਾਲ ਤੁਸੀਂ ਧਿਆਨ ਦਿਓ ਤੇ ਜਿਹੜੇ ਬਾਹਰ ਬੈਠੇ ਹੈਗੇ ਕਿਉਂਕਿ ਦੇਖੋ ਹੁਣ ਸਾਡਾ ਨਿਰੰਤਰ ਉਪਰਾਹਲਾ ਚੱਲ ਰਿਹਾ ਹੈ ਅਸੀਂ ਰੈਡ ਕਾਰਨਰ ਨੋਟਿਸ ਜਿਊ ਕਰਾ ਰਹੇ ਹੈਗੇ ਜਿਹੜੇ ਤੇ ਅਦਰਵਾਈਜ਼ ਗਏ ਹੈਗੇ ਉਹਨਾਂ ਨੂੰ ਰਿਪੋਰਟ ਕਰਾਣ ਦੀ ਅਸੀਂ ਸਾਡੀ ਪ੍ਰੈਪਰੇਸ਼ਨਸ ਹੈਗੀਆਂ ਅਸੀਂ ਇਨ ਕੋਆਰਡੀਨੇਸ਼ਨ ਵਿਦ ਸੈਂਟਰਲ ਏਜੰਸੀਜ਼ ਤੇ ਜਿਹੜੇ ਉੱਥੇ ਲੀਗਲੀ ਗਏ ਉਹਨਾਂ ਨੂੰ ਐਕਸਟਰੈਡੀਸ਼ਨ ਦੀ ਪ੍ਰੋਸੀਡਿੰਗ ਜਿਵੇਂ ਤੁਸੀਂ ਅਮ ਐਲਮੋਸਟ ਇਟ ਟੁਕ ਅ 6 ਇਅਰਸ ਜਿਵੇਂ ਅਮਰਿਤਪਾਲ ਰੋਮੀ ਜਿਹੜਾ ਨਾਬਾ ਜੇਲ ਬਰੇਕ ਰਿਸਕ ਕੇਸ ਦੇ ਵਿੱਚ ਉਹ ਹਾਂਗਕਾਂਗ 2018 ਵਿੱਚ ਰਿਟੇਨ ਹੋਇਆ ਸੀ ਤੇ ਉਹ 2024 ਦੇ ਵਿੱਚ ਅਸੀਂ ਉਹਨੂੰ ਐਕਸਟਰੈਡੀਸ਼ਨ ਉਹਦੀ ਕਰਾ ਪਏ ਸੀ ਇਨਫਰਾਸਟ੍ਰਕਚਰ ਪੂਰਤ ਹੈ ਜੋ ਅਸੀਂ ਪੰਜਾਬ ਪੁਲਿਸ ਦਾ ਇਹ ਕਿ ਇਹ ਸਾਈਬਰ क्राइम ਨੂੰ ਰੋਕਣ ਵਾਸਤੇ ਸਾਰੇ ਸਟੇਸ਼ਨਸ ਤੇ ਆ ਵੀ ਲਗੇ ਉਹ ਜਾਵਾ ਫੋਰਥ ਕੀ ਫਾਈਟ ਕਰੀ। ਨਹੀਂ ਮੈਂ ਦੱਸਣਾ ਚਾਹਵਾਂਗਾ ਕਿ ਜਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਸਪੈਸ਼ਲੀ ਸਾਡੇ ਹੂਮ ਮਿਨਿਸਟਰ ਵੀ ਹੈਗੇ ਤੇ ਉਹਨਾਂ ਦਾ ਉਪਰਾਲਾ ਸੀਗਾ ਕਿ ਹਰ ਥਾਣੇ ਦੀ ਆਪਣੀ ਨਵੀਂ ਗੱਡੀ ਹੋਣੀ ਚਾਹੀਦੀ। ਸੋ ਐਜ਼ ਅ ਫਰਸਟ ਸਟੈਪ ਅਸੀਂ ਫਲੋਰ ਦੇ ਵਿੱਚ ਸੀਐਮ ਸਾਹਿਬ ਦਾ ਫੰਕਸ਼ਨ ਕਰਾ ਕੇ 310 ਗੱਡੀਆਂ 310 ਜਿਹੜੇ ਪੁਲਿਸ ਸਟੇਸ਼ਨਸ ਹੈਗੇ ਐਸਐਚਓਜ਼ ਨੂੰ ਨਵੀਂ ਆ ਗੱਡੀਆਂ ਦਿੱਤੀਆਂ ਸੀ। ਸੋ ਉਹਦੇ ਸੈਕੰਡ ਸਟੈਪ ਦੇ ਵਿੱਚ ਬਹੁਤ ਜਲਦ 140 ਗੱਡੀਆਂ ਜਿਹੜੀ ਅਕਵਾਇਰ ਹੋ ਚੁੱਕੀ ਹੈ। ਜਿਹੜੇ ਸਾਡੇ 140 ਪੁਲਿਸ ਸਟੇਸ਼ਨਸ ਪੰਜਾਬ ਦੇ ਵਿੱਚ ਰਹਿੰਦੇ ਸੀਗੇ ਉਹਨਾਂ ਨੂੰ ਵੀ ਨਵੀਆਂ ਗੱਡੀਆਂ ਜਿਹੜੀਆਂ ਉਹ ਬਹੁਤ ਛੇਤੀ ਮਿਲ ਜਾਣਗੀਆਂ। ਸੋ ਮੋਬਿਲਿਟੀ ਤੇ ਬਹੁਤ ਜ਼ਿਆਦਾ ਫੋਕਸ ਸਾਡਾ ਹੈਗਾ ਇਸ ਤੋਂ ਇਲਾਵਾ ਸਾਡੇ ਜਿਹੜੇ ਡੀਐਸਪੀਜ਼ ਐਸਪੀਜ਼ ਐਸਐਸਪੀਜ਼ ਸਾਰੇ ਅਫਸਰਾਂ ਨੂੰ ਅਸੀਂ ਅਸੀਂ ਆਪਣੀ ਫਲੀਟ ਅਪਗ੍ਰੇਡੇਸ਼ਨ ਕਰ ਰਹੇ ਹਾਂ ਇਸ ਦੇ ਨਾਲ ਦੀ ਨਾਲ ਮਾਡਰਨ ਟੈਕਨੋਲੋਜੀ ਸੌਫਟਵੇਅਰ ਅਕਵਾਇਰ ਕਰਕੇ ਤਾਂਕਿ ਕਟਿੰਗ ਐਜ ਟੈਕਨੋਲੋਜੀ ਜਿਹੜੀ ਉਹ ਸਟੇਟ ਪੁਲਿਸ ਦੇ ਕੋਲ ਹੋਵੇ ਭਾਵੇਂ ਉਹ ਸਾਈਬਰ ਕ੍ਰਾਈਮ ਨੂੰ ਫਾਈਟ ਕਰਨਾ ਹੈ ਭਾਵੇਂ ਸਾਡੀ ਇੰਟੈਲੀਜੈਂਸ ਕੈਪੇਬਿਲਿਟੀ ਨੂੰ ਅਪਗ੍ਰੇਡ ਕਰਨਾ ਹੈ ਭਾਵੇਂ ਬਾਰਡਰ ਪੁਲਿਸ ਸਟੇਸ਼ਨਸ ਨੂੰ ਸਟਰੈਂਥਨ ਕਰਨਾ ਹੈ ਤੋ ਇੱਕ ਮਲਟੀਫੇਰੀਅਸ ਅਫਰਟ ਸਾਡਾ ਹੈਗਾ ਕਿ ਪੰਜਾਬ ਪੁਲਿਸ ਨੂੰ ਮੋਡਰਨਾਈਜ਼ ਕੀਤਾ ਜਾਵੇ ਅਪਗ੍ਰੇਡ ਕੀਤਾ ਜਾਵੇ ਹਾਲ ਦੇ ਵਿੱਚ ਮੈਂ ਇਸ ਬਾਰੇ ਦੱਸ ਚੁੱਕਿਆ ਵੈਸੇ ਕਿ 450 ਕਰੋੜ ਗਵਰਨਮੈਂਟ ਨੇ ਸੈਂਕਸ਼ਨ ਕੀਤਾ ਹੈ ਇਨਫਰਾਸਟ੍ਰਕਚਰਲੀ ਫॉर ਅਲੋਨ ਓਵਰ ਦਾ ਨੈਕਸਟ 3 ইয়ারਸ ਤੋ ਜਵੇਂ ਪਠਾਨਕੋਟ ਵੀ ਹੁਣ ਇੱਕ ਐਡਵਾਂਸ ਸਟੇਜ ਤੇ ਇਹਨਾਂ ਨੇ ਉਹ ਜ਼ਮੀਨ ਦੇਖੀ ਹੈ ਪੁਲਿਸ ਲਾਈਨ ਬਣਾ ਲਈ ਬਟਾਲਾ ਡਿਸਟ੍ਰਿਕਟ ਦੀ ਗੱਲ ਹੋ ਰਹੀ ਸੀ ਇੱਥੇ ਪੁਲਿਸ ਲਾਈਨ ਦੀ ਪ੍ਰੋਪੋਜ਼ਲ ਫਾਈਨਲ ਸਟੇਜ ਤੇ ਤੇ ਸਾਡੀ ਕੋਸ਼ਿਸ਼ ਹੋਊਗੀ ਨਵੀਂ ਬਿਲਡਿੰਗਸ ਉਨ ਇਸ ਫੇਜ਼ ਦੇ ਵਿੱਚ ਨਵੀਂ ਬਿਲਡਿੰਗਸ ਨਵੀਂ ਇਨਫਰਾਸਟ੍ਰਕਚਰ ਵੀ ਬਿਲਡਿੰਗ ਵੱਲ ਫੋਕਸ ਹੋਊਗਾ ਜਦੋਂ ਮੋਬਿਲਿਟੀ ਦੇ ਵਿੱਚ ਇੱਕ ਸਾਡਾ ਟਾਰਗੇਟ ਅਚੀਵ ਹੋ ਗਿਆ ਹਾਂਜੀ ਇਹ ਵੀ ਅਪਗ੍ਰੇਡੇਸ਼ਨ ਅਸੀਂ ਵੀ ਆਰ ਐਕਵਾਇਰਿੰਗ ਨਿਊਅਰ ਵੈਪਨਸ ਤੇ ਦੈਟ ਆਲਸੋ ਪ੍ਰੋਸੈਸ ਇਸ ਔਨ ਟੂ ਅਪਗ੍ਰੇਡ ਦੀ ਵੈਪਨਰੀ ਆਫ ਦੀ ਪੰਜਾਬ ਪੁਲਿਸ ਸਰ ਡੀਜੀਪੀ ਜੀਐਨਕੇ ਨੇ ਵਿਜ਼ਿਟ ਕੀਤਾ ਪੱਛੋਂ ਪਟੂਆ ਬਾਰਡਰ

तो वो तो सा मतलब टाइम टू टाइम सा चलता रहा जी आ, आर्मी न बी एस एफ बहुत अच्छा तामेल है डिप्टी कमिश्नर साहबेल सो दैट इज एन ऑन गोइंग प्रोसैस विलेज डिफेंस कमेट है वह बहुत एक्टिव है बहुत सजा गए उन्होंने मीटिंग्स होंगे रेंगी ਦੇਖੋ ਜੀ ਇਸ ਜ਼ਿਲ੍ਹੇ ਦੇ ਵਿੱਚ ਸਪੈਸ਼ਲ ਜਿਵੇਂ ਇਹ ਇਥੋਂ ਦੀ ਪ੍ਰੋਫਾਈਲ ਹੈ ਕਾਫੀ ਐਕਸ ਸਰਵਿਸਮੈਨ ਹੈਗੇ ਐਕਸ ਪੁਲਿਸਮੈਨ ਉਹਨਾਂ ਨੂੰ ਅਸੀਂ ਪ੍ਰੀਫਰੈਂਸ ਦਿੱਤੀ ਹੈ ਤੇ ਮੇਨ ਤੇ ਆਈਡੀਆ ਹੈਗਾ ਕਿ ਲੋਕਾਂ ਤੇ ਪੁਲਿਸ ਦਾ ਤਾਲਮੇਲ acha ਹੋਵੇ ਸਿਕਿਉਰਿਟੀ ਫੋਰਸਸ ਨਾਲ ਤਾਲਮੇਲ acha ਹੋਵੇ ਜੇ ਕੋਈ ਸ਼ੱਕੀ ਮੂਵਮੈਂਟ ਹੁੰਦੀ ਹੈ ਕੋਈ ਇਸ ਤਰ੍ਹਾਂ ਦੀ ਗੱਲ ਜਿਹੜੀ ਅਥਾਰਟिटीज ਦੇ ਨੋਟਿਸ ਤੇ ਲਿਆਣੀ ਚਾਹੀਦੀ ਉਹ ਫਿਰ ਸਾਨੂੰ ਦੱਸਦੇ ਬੇਸਿਕਲੀ ਦੇ ਆਰ ਆਵਰ ਆਈਜ਼ ਐਂਡ ਇਅਰਸ ਇਹ ਸਰ ਘਟਨਾ ਹੋਈ ਹੈ ਜੀ ਡਾਕਟਰ ਅੰਬੇਦਕਰ ਦੇ ਬੁੱਕ ਤੋਂ ਬੋਲਣ ਦੀ ਕੋਸ਼ਿਸ਼ ਕੀਤੀ। ਇਹ ਸਾਜਿਸ਼ ਸੀ ਕਿ ਇਹ ਇਹਦੇ ਵਿੱਚੋਂ ਆਦਮੀ ਦਾ ਸਰਪਰੇਟ ਦਾ ਫੜ ਲਿਆ ਪਰ ਉਹਦਾ ਅਜੇ ਤੱਕ ਕੀ ਅਨਪੜੀ ਦੇ ਬਤਨ ਨਹੀਂ ਇਹ ਬਹੁਤ ਹੀ ਦੇਖੋ ਮਾੜੀ ਘਟਨਾ ਹੈ ਜਿਸ ਨੂੰ ਮੈਂ ਕੰਡਮ ਕਰਦਾ ਤੇ ਅਸੀਂ ਇਸ ਤੇ ਸਖਤ ਸਖਤ ਐਕਸ਼ਨ ਲਿਆ ਹੈ ਜਿਹੜਾ ਕਿਉ ਸੀਗਾ ਉਸ ਨੂੰ ਅਰੈਸਟ ਕੀਤਾ ਗਿਆ ਹੈ ਉਹਦੇ ਤੇ ਇਵਨ ਸੈਡੀਸ਼ਨ ਤੁਸੀਂ ਪੜਿਆ ਹੋਣਾ ਵੀ ਸੈਡੀਸ਼ਨ ਦੇ ਚਾਰਜ ਲਾਏ ਗਏ ਹੈਗੇ ਤੇ ਇਸ ਕੇਸ ਨੂੰ ਅਸੀਂ ਇੱਕ ਐਗਜ਼ਾਮਪਲ ਬਣਾ ਕੇ ਉਸ ਨੂੰ ਪਨਿਸ਼ਮੈਂਟ ਦਾਂਗੇ ਤੇ ਇਨਵੈਸਟੀਗੇਸ਼ਨ ਇਸਦੀ ਪੂਰੀ ਡੀਪ ਤਰੀਕੇ ਨਾਲ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਸਰ ਹਾਲ ਤੱਕ ਕੋਈ ਅਨਵੈਸਟੀਗੇਸ਼ਨ ਕੀ ਆ ਰਹੀ ਕਿ ਕਿਸੇ ਥੈਂਕ ਯੂ ਵੈਰੀ ਮਾਡ ਜੀ ਥੈਂਕ ਯੂ